ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ, ਤੇ ਗਿੱਲ ਪਿੰਡ ਦੇ ਵਿੱਚ ਲੱਭੀ ਬਾਈ ਦੇ ਘਰੇ ਆਪਾਂ ਮੌਜੂਦ ਆ। ਦੋ ਜਾਨਵਰ ਬਾਈ ਤੁਹਾਨੂੰ ਦਿਖਾਉਣੇ ਆ ਮਿੱਤਰੋ, ਦੋਵੇਂ ਭਾਅ ਵਾਲੇ। ਇੱਕ ਮੈਂ ਦਿਖਾਊਂਗਾ ਤੇ ਇੱਕ ਗਾਂ। ਦੋਵਾਂ ਜਾਨਵਰਾਂ ਦੇ ਭਾਅ ਜਿਹੜੇ ਮਾਰਕੀਟ ਦੇ ਨਾਲੋਂ 10,000 ਮੰਦੇ ਹੋਣਗੇ ਵੀਰੇ। ਸਾਜੋ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਸਾਰੀ ਡਿਟੇਲ ਲੈ ਕੇ ਦਿੰਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਲੱਭੀ ਬਾਈ?
ਠੀਕ ਠਾਕ, ਵਧੀਆ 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 ਹੋ ਗਿਆ।
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ ਚ ਸਾਰੇ?
ਮੈਂ ਪੂਰੀ ਗੱਲ ਆ।
ਅੱਛਾ, ਮੈਂ ਦੀ ਕੀ ਡਿਟੇਲ ਕਰੀਬ। ਅੱਛਾ, ਇੱਕ ਮੈਂ ਤੇ ਇੱਕ ਲੱਭੀ ਵੀਰੇ ਗਾਂ ਆਪਣੇ ਕੋਲ ਹਨਾ। ਇਹ ਮੈਂ ਦੀ ਕੀ ਡਿਟੇਲ ਆ ਬਾਈ?
ਹਾਂ, ਮੈਂ ਬਾਈ ਇਹ ਅਗਲਿਆਂ ਨੇ ਤਾਂ ਦੂਜਾ ਸੂਆ ਦੱਸਿਆ, ਆਪਣਾ ਤੀਜਾ ਦੇ ਸੂਆ ਕਹਿ ਕੇ ਦੇਵਾਂਗੇ।
ਹਾਂ, ਸਿਆਣੀ ਗੱਲ ਆ ਵੀਰੇ।
ਹਾਂ, ਤੇ ਸਿੰਘ ਗੋਲ ਆ ਬਾਈ, ਤੇ ਮੰਨ ਲਾ ਵੀ ਹਲੇ 10 ਦਿਨ ਪਏ ਆ ਇਹਦੇ ਸੂਣ।
ਸਿੰਗ ਸੁੰਗ ਗੋਲਾ ਹਨਾ। ਹਾਂ, ਹਜੇ 10 ਦਿਨ ਦੀ ਕੱਚੀ ਆ।
ਹਾਂ ਹਾਂ, ਦੁੱਧ ਦੇ ਦੂਗੀ।
ਦੁੱਧ ਤਾਂ ਦੇ ਦੋ 10-11 ਕਿਲੋ ਪਹਿਲਾਂ ਹਨਾ।
ਹਾਂ ਹਾਂ ਹਾਂ, ਬਰੀਕ।
ਦੁੱਧ ਵਾਲੀ ਮੈਂ ਆ, ਪਤਲੀ ਬਰੀਕ ਚ। ਅੱਛਾ, 10 ਦਿਨਾਂ ਦੀ ਕੱਚੀ ਆ ਹਜੇ ਹੈ।
ਹਾਂਜੀ ਹਾਂਜੀ,
ਠੀਕ ਹੈ ਯਾਰ, ਮੈਂ ਆਪਾਂ ਕਹਿ ਦਿੰਦੇ ਵੀ ਕੱਦ ਦੇ ਵਿੱਚ ਤਾਂ ਦਰਮਿਆਨੀ, ਪਰ ਭਾਅ ਵੀ ਆਪਾਂ ਦਰਮਿਆਨਾ ਹੀ ਕਰਨਾ।
ਹਾਂ ਦਰਮਿਆਨਾ ਹੀ ਕਰਦੇ ਫਿਰ।
ਤੋਕੜਾਂ ਵਾਲਾ ਕਰ ਦਈਏ ਕਿੰਨੇ ਦੀ? ਬਈ ਰਿਕੁਐਸਟ ਆ ਬਾਈ, ਆ ਚੱਕੋ ਜੇ। ਆ ਵੇਖੋ ਬਾਈ, ਆ ਭਾਣਾ ਆ ਪਤਲੀ ਵਾਲਾ ਇੱਕ ਨਿਰਮਲ ਡਾਕਟਰ ਵਪਾਰੀ ਆ ਸਾਡੇ ਏਰੀਏ ਦਾ, ਗਾਹ ਪਾਈ ਫਿਰਦਾ 65-70 ਵਾਲੀਆਂ ਮਈਆਂ ਦੇ ਆਲੇ ਦੁਆਲੇ ਫਿਰਦਾ ਚੰਦਰਾ, ਪਤਾ ਨਹੀਂ ਲੱਭਦਾ ਲੁੱਭਦਾ। ਮੇਰੀ ਲੱਭੀ ਕੋਲੇ ਆ ਗਿਆ ਹੁਣ ਬਾਈ, ਵੇਖੀ ਤੂੰ ਕੀ ਬਣਦਾ, ਗਾਹ ਪਾਊਗਾ। ਆ ਚੱਕੋ ਬਾਈ ਮਿੱਤਰੋ, 75,000 ਰੁਪਇਆ ਡਿਮਾਂਡ ਮਹਿ ਦੀ ਕਰਮ ਵਾਲੀ ਦੀ। ਤੋਕੜਾਂ ਵਾਲਾ ਭਾਵ ਆ ਬਾਈ, ਸਿੰਗ ਗੋਲ ਆ, ਥਣ ਲੇਵੇ ਦੀ ਸਾਫ ਆ, ਤੇ ਬਾਕੀ ਸੂਣ ਦੇ ਵਿੱਚ ਤੁਸੀਂ ਦੱਸਣਾ ਵਾ ਬਾਈ ਦਿਨ ਕਿੰਨੇ ਲੈ ਜੂਗੀ ਇਹ ਆਪ। ਇਹ ਲੱਭੀ ਆ ਗਿੱਲਾਂ ਦਾ ਵਪਾਰੀ ਬਾਈ, ਜਿਹਦੇ ਕੋਲੇ ਮਹਿ ਖੜੀ ਆ ਵੀਰੇ। ਆਹ ਵੇਖ ਲਓ ਭੋਲਾ ਬਾਈ, ਗਾਹਕ ਤੇ ਗਾਹਕ ਸੁੱਟੀ ਤੁਰਿਆ ਆਉਂਦਾ। ਇਹਨਾਂ ਨੂੰ ਚੰਦਰਿਆਂ ਨੂੰ ਜਦੋਂ 65, 75, 70, 75 ਵਾਲੀ ਮਹਿ ਕਿਤੇ ਨੱਥ ਗਿਆ ਨਹੀਂ ਨਾ ਮੱਥੇ, ਸਾਰਾ ਦਿਨ ਨਹੀਂ ਫੋਨ ਲਾਉਂਦਾ। ਭੋਲਾ ਦਿਖਾਈ ਦੀਪ ਆ, ਭੋਲਾ ਭੋਲਾ ਚਿੱਟੇ ਮੂੰਹ ਆ ਬਾਈ। ਆਹ ਵੇਖ ਲਓ ਬਾਈ, ਇਹ ਬੰਦਾ ਬੜਾ ਤੱਤਾ ਬਾਈ ਦਲਾਲੀ ਦੇ ਵਿੱਚ ਸਾਡੇ ਏਰੀਏ ਦਾ।
ਸਾਰਾ ਹੀ ਚਿੱਟਾ ਇਹ।
ਆ ਇਹਦੇ ਬਾਰੇ ਦੱਸੀ ਬਾਈ ਲੱਭੀ ਬਾਈ।
ਇਹ ਬਾਈ ਦੂਜਾ ਸੂਆ,
ਠੀਕ ਹੈ, ਕਿੰਨੇ ਰੋਜ਼ ਬਾਕੀ ਆ?
ਇਹਦੇ 10 ਦਿਨ ਹੀ ਇਹਦੇ ਪਏ ਆ।
ਅੱਛਾ, ਤੇ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਹਾਂ, ਦੁੱਧ 15-16 ਕਿਲੋ ਦੱਸਿਆ ਮਾਲਕਾਂ ਨੇ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਇਹਦਾ ਰੇਟ ਫਿਰ ਦੇਣ ਲੈਣ ਵਾਲਾ?
ਇਹਦਾ ਰੇਟ ਆਪਾਂ ਦੇਣ ਵਾਲਾ 55,000 ਦੀ ਦੇ ਦਿਆਂਗੇ।
5 ਕਿਲੋਮੀਟਰ ਪੈਂਦੀ ਹੈ, 1000 ਛੱਡਣਾ ਕਿਲੋਮੀਟਰ ਦਾ ਕਿ 500 ਛੱਡਣਾ ਦੱਸ?
ਚੱਲ 53 ਹੀ ਦੇ ਦਿਆਂਗੇ ਯਾਰ।
ਠੀਕ ਹੈ, ਐ ਨੂੰ ਕੱਢ, ਐ ਨੂੰ ਬਾਈਆਂ ਵਾਲੇ ਪਾਸੇ ਨੂੰ ਲੈ ਆਇਆ ਇੱਧਰ ਨੂੰ ਬਾਈ, ਸਾਈਡ ਦੇ ਦਿਓ ਮਾੜੀ ਜੀ, ਭੋਲੇ ਬਾਲਾ ਨਾ ਤੇ ਤੈਨੂੰ ਨਜ਼ਰਾਂ ਲੱਗ ਜਾਣਗੀਆਂ। ਆਹ ਵੇਖੋ ਬਾਈ, ਮੈਂ ਵੈੜ ਦਾ ਟਿਕਾਣਾ ਉਹਨਾਂ ਪੂਰਾ ਗੱਲਬਾਤ ਆ ਵੀਰੇ। ਹਾਂ, ਹਜੇ ਵੱਛੀ ਕੱਚੀ ਆ ਹਨਾ।
ਕੱਚੀ ਆ ਹਲੇ ਲੈਂਦੀ ਆ 10 ਦਿਨ।
ਹਾਂ, ਬਸ ਨਿਰਮਲ ਦੀ ਇਹਦੇ ਤੇ ਹੀ ਅੱਖਾਂ, ਮੈਨੂੰ ਲੱਗਦਾ ਕੱਲ ਦਾ ਫਿਰਦਾ ਤੇਰੀ ਗਾਂ ਤੇ, ਹੁਣ ਨਹੀਂ ਛੱਡ ਕੇ ਜਾਂਦਾ। ਹਾਂ, ਆ ਲੈ ਬਾਈ, ਹੁਣ ਇਹ ਸੋਚ ਲੈਣਾ ਨਾ ਇਹਨੇ ਵੀਡੀਓ ਪੈ ਗਈ ਤੇ ਵਿਕ ਜਾਣੀ, ਇਹਨੇ ਪਹਿਲੀਆਂ 'ਚ ਲੈਣ ਦੀ ਕੋਸ਼ਿਸ਼ ਕਰਨੀ ਹੈ। ਹਾਂ, ਆ ਬਾਈ, ਹੋਰ ਫਿਰ ਕਿੰਨੇ ਦੀ ਦੇਣੀ ਲੱਭੀ ਵੀ? ਮੇਰਾ ਮਾਨ ਤਾਨ ਦੱਸ ਦੇ ਜਮਾਂ ਖਿੱਚ ਕੇ।
ਖਿੱਚ ਕੇ ਤੈਨੂੰ ਦੱਸਦਾ, 53 ਹੀ ਦੇ ਦਿਆਂਗੇ ਯਾਰ।
ਯਾਰ ਹੋਰ ਜਾਣਦੇ ਯਾਰ।
ਚੱਲ 1000 ਹੋਰ ਛਾੜਾ ਫਿਰ।
ਬਸ ਠੀਕ ਆ ਯਾਰ, ਓਕੇ। ਹੁਣ ਤੇਰਾ ਨੰਬਰ ਕਿੰਨਾ ਚੋਬਰਾ?
52 ਦੀ ਹੁਣ ਨਾ ਇਦੂਗਾ ਨਾ ਮੁੜ ਕੇ ਕੋਈ ਆਣ ਕੇ ਕਹਿ ਦੇਵੇ।
ਨਹੀਂ ਨਹੀਂ, ਹੁਣ ਇਹ ਤੋਂ ਗਾਂਹ ਕਹੀਂ ਫਿਰ ਤੋਕੜ ਲੈ ਲੈਣ, ਫਿਰ ਸੱਜਰ ਨੂੰ ਨਾ ਭਾਲਣ, ਹਨਾ?
ਹਾਂ,
ਹਾਂ, ਦੱਸੀ ਨੰਬਰ ਕਿਹਨਾਂ ਦੀ।
9851 58824, 9851 58824।
ਹਾਂ, ਇੱਕ ਵਾਰੀ ਹੋਰ ਆਉਂਦੇ। ਹਾਂ, ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ। ਕਾਇਮ ਮਿੱਤਰੋ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ।